ਕਿਵੇਂ ਅੱਜ ਕਈ ਠਾਠ ਬਣਾ ਕੇ ਡੇਰੀ ਬਣਾ ਕੇ ਜਿਨ੍ਹਾਂ ਨੇ ਆਪਣੀ ਅਯਾਸ਼ੀ ਦੀ ਅੱਡੇ ਬਣਾਏ ਹੋਏ ਇਹਨਾਂ ਨਾਲੋਂ ਵੱਧ ਕਸੂਰ ਉਹਨਾਂ ਲੋਕਾਂ ਦਾ ਜਿਹੜੇ ਆਪਣੇ ਪਿੰਡਾਂ ਨੂੰ ਚੋਟਰਾਲੀਆਂ ਬੱਸਾਂ ਟਰੱਕਾਂ ਤੇ ਸੰਗਤ ਨੂੰ ਲੈ ਕੇ ਤੇ ਇਹਨਾਂ ਡੇਰਿਆਂ ਉੱਜ ਲੈ ਕੇ ਕਿੰਨੇ ਪੰਜਾਬ ਦੇ ਇਦਾਂ ਦੇ ਬਾਬੇ ਮਿਜਣਾ ਦੇ ਖੰਡ ਪਬਲਿਕ ਸਾਹਮਣੇ ਯਾਰ ਹੋ ਗਏ ਕਿਦਾਂ ਫੁੱਲਾਂ ਦੀ ਵਰਖਾ ਇਹਨਾਂ ਲੋਕਾਂ ਤੇ ਹੋ ਗਈ ਇਹ ਤੋਫਰਾ ਕਰ ਲੈਂ ਜਾਂ। ਇਹ ਨਹੀਂ ਕਿ ਸਿਰਨਾ ਸੱਤੇ ਬੰਦਾ ਇਹਦੇ ਚ ਫੋਲਾ ਲਗਾ ਹੋਇਆ ਹੈ। ਕਿ ਨਹੀਂ ਕਿ ਤਲਗੀ ਲਈ ਹੋਈ। ਇਹ ਪਹਿਰਾਵੇ ਪਰ ਨਹੀਂ ਹੋਣਦੇ। ਜਦੋਂ ਸਾਡੇ ਵਰਗਾ ਪ੍ਰਚਾਰਕ ਇਹਨਾਂ ਪਖੰਡੀਆਂ ਬਾਰੇ ਬੋਲਦੇ ਹਨ ਪਤਾ ਸਾਨੂੰ ਕੀ ਇਹਦੇ ਨੇ। ਜਾਂਦਾ ਕੋਈ ਸਪਰੇਅ ਨਾਲ ਸੰਗਤ ਨੂੰ ਸੁਣਾਓ ਬਾਬਾ ਜੀ ਪਰ ਇਹ ਨਿੰਦਿਆ ਕਰਕੇ ਪਾਪਾਂ ਦੇ ਪਾਗੀ ਤੋਂ ਜਾਂਦੇ ਹੋ। ਤੇ ਮੈਂ ਕਿ ਬੀਬੀ ਦੀ ਵੀਡੀਓ ਵੇਖ ਰਹੀ ਸੀ ਸਾਡਾ ਦੇਜ ਤਾਂ ਘਰੀ ਹੋਇਆ ਨਹੀਂ। ਸਾਡੇ ਦੀ ਕੋ ਗਮ ਨਹੀਂ। ਇਹੋ ਜਿਹੇ ਪੇਲਾ ਦਾ ਕੀ ਕਰੋ ਜਿਹੜੀਆਂ ਬੀਬੀਆਂ ਸਾਧਾਂ ਦੇ ਹੱਥੋਂ ਚ ਭੁੰਦ ਰੇ ਨੋਬਾ ਜ਼ੋਰਾਵਰ ਸਿੰਘ ਬਾਬਾ ਖਤੇ ਸਿੰਘ ਤਲਗੀ ਤੇਰ ਪਾਸ਼ਾ ਨੂੰ ਪੁਛਦੇ ਤੇ ਹੋਣਗੇ ਕਹਿੰਦੇ ਜਾਣਗੇ ਇਹਨਾਂ ਦੇ ਬਦਲੇ ਸਾਡੇ ਉੱਤੇ ਜੋਗਜ ਕਪੜਾ ਵੀ ਨਹੀਂ ਪਾਇਆ ਇਹਨਾਂ ਦੇ ਬਦਲੇ ਸਾਨੂੰ ਨੀਂਆ ਵੇਛਿਆ ਇਹਨਾਂ ਦੇ ਬਦਲੇ ਸਾਨੂੰ ਇਹਨਾਂ ਤੋਂ ਵਾਰ ਦਿੱਤਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਸਾਹਿਬ ਜੀ ਨੇ ਮਾਨਵਤਾ ਨੂੰ ਜਗਾਉਣ ਵਾਸਤੇ ਸੁਲਤਾਨਪੁਰ ਦੀ ਧਰਤੀ ਤੋਂ ਪ੍ਰਚਾਰ ਫੇਰੀਆਂ ਆਰੰਭ ਕੀਤੀਆਂ ਤੇ ਪਹਿਲੀ ਧਰਮਸ਼ਾਲ ਭਾਈ ਲਾਲੋ ਜੀ ਦੇ ਘਰ ਈਮਨਾਬਾਦ ਦੀ ਧਰਤੀ ਤੇ ਆਰੰਭ ਕੀਤੀ ਧਰਮਸ਼ਾਲ ਦਾ ਮਤਲਬ ਸੀ ਜਿੱਥੇ ਸਾਰਾ ਦਿਨ ਮਨੁੱਖ ਆਪਣਾ ਕੰਮ ਕਾਰ ਕਰਨ ਤੋਂ ਬਾਅਦ ਇੱਕ ਜਗ੍ਹਾ ਤੇ ਇਕੱਠੇ ਹੋਣ ਤੇ ਬੈਠ ਕੇ ਵਿਚਾਰ ਗੋਸ਼ਟੀਆਂ ਕਰਨ ਸਤਸੰਗ ਕਰਨ ਤੇ ਆਪਣੇ ਮਨ ਨੂੰ ਚੜ੍ਹਦੀ ਕਲਾ ਵਾਲੇ ਬਣੇ ਲਜਾਣ ਵਾਸਤੇ ਗੁਰਬਾਣੀ ਦੁਆਰਾ ਜਿਹੜੀਆਂ ਵਿਚਾਰਾਂ ਨੇ ਉਹ ਕੀਤੀਆਂ ਜਾਂਦੀਆਂ ਅਜੀ ਸਮੇਂ ਚ ਉਸੇ ਧਰਮ ਸਾਲ ਦਾ ਨਾਮ ਬਦਲ ਕੇ ਜਿਹਨੂੰ ਅਸੀਂ ਗੁਰਦੁਆਰਾ ਸਾਹਿਬ ਕਹਿੰਨੇ ਆ ਗੁਰਦੁਆਰੀ ਦੀਆਂ ਪੰਜ ਨਿਸ਼ਾਨੀਆਂ ਹੁੰਦੀਆਂ ਨੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਸੰਗਤ ਪੰਗਤ ਨਿਸ਼ਾਨ ਸਾਹਿਬ ਅਤੇ ਨਗਾਰਾ ਬਹੁਤ ਸਿੱਖ ਸੰਗਤਾਂ ਐਸੀਆਂ ਨੇ ਜਿਨ੍ਹਾਂ ਨੇ ਆਪਣੇ ਘਰਾਂ ਵਿੱਚ ਵੀ ਮਹਾਰਾਜ ਦੇ ਪ੍ਰਕਾਸ਼ ਕੀਤੀ ਹੋਏ ਨੇ ਔਰ ਕਦੇ ਵੀ ਉਹਨਾਂ ਨੂੰ ਗੁਰਦੁਆਰਾ ਨਹੀਂ ਕਿਹਾ ਜਾਂਦਾ ਉਦੇ ਵਿਸ਼ੇ ਕਾਰਨ ਹੋ ਸਕਦਾ ਗਵਾਂਡੀ ਦੀ ਗਵਾਂਡੀ ਨਾਲ ਨਾ ਬਣਦੀ ਹੋਵੇ ਹੋ ਸਕਦਾ ਉਥੇ ਕੋਈ ਆਮ ਰਾਜਾਂਦਾ ਵਿਅਕਤੀ ਉਸ ਘਰ ਵਿੱਚ ਨਾ ਆ ਸਕੇ ਗੁਰਦੁਆਰੇ ਹਰ ਇੱਕ ਵਿਅਕਤੀ ਵਾਸਤੇ ਦਰਵਾਜ਼ੇ ਖੁੱਲੇ ਹੁੰਦੇ ਨੇ ਤੇ ਨਿਸ਼ਾਨ ਸਭ ਦਾ ਫਰਅ ਇਸ ਗੱਲ ਦੀ ਨਿਸ਼ਾਨੀ ਹੁੰਦੀ ਹੈ ਕਿ ਇੱਥੇ ਆਏ ਨੂੰ ਪ੍ਰਸ਼ਾਦਾ ਮਿਲੇਗਾ ਬਿਮਾਰ ਨੂੰ ਦਵਾਈ ਮਿਲੇਗੀ ਕੋਈ ਯਾਤਰੀ ਨੂੰ ਰਾਜ਼ ਦੀ ਰਹਿਸ਼ ਮਿਲੇਗੀ ਪਰ ਜੇ ਆਪਾਂ ਅਜੋਕੇ ਸਮੇਂ ਦੇ ਵਿੱਚ ਵੇਖੀਏ ਗੁਰਦੁਆਰਿਆਂ ਦੀ ਬਦਲੀ ਹੋਏ ਰੂਪ ਤੁਹਾਨੂੰ ਕਈ ਡੇਰਿਆਂ ਦੇ ਰੂਪ ਵਿੱਚ ਮਿਲਣਗੇ ਜਿੱਥੇ ਤੁਹਾਨੂੰ ਨਿਸ਼ਾਨ ਸਾਹਿਬ ਨਹੀਂ ਮਿਲਦਾ ਜਿੱਥੇ ਲੰਗਰ ਸੰਗਤ ਗੁਰਦੁਆਰਾ ਸਾਹਿਬ ਨਹੀਂ ਤਿਆਰ ਕਰਦੀ ਬਲਕਿ ਬਾਹਰੋਂ ਤਿਆਰ ਹੋ ਕੇ ਆਉਂਦਾ ਹੈ ਮੇਰੇ ਕਹਿਣ ਤੋਂ ਮਰਾਦ ਹੈ ਜਿਵੇਂ ਅੱਜ ਕਈ ਠਾਠ ਬਣਾ ਕੇ ਡੇਰੀ ਬਣਾ ਕੇ ਜਿਨ੍ਹਾਂ ਨੇ ਆਪਣੀ ਅਯਾਸ਼ੀ ਦੇ ਅਡੇ ਬਣਾਏ ਹੋਏ ਨੇ ਜਦੋਂ ਅਸੀਂ ਪਟ ਸਾਹਿਬਾਨਾਂ ਦੀ ਬਾਣੀ ਪੜਦੇ ਹਾਂ ਤੇ 11 ਪੱਟਾਂ ਵਿੱਚੋਂ ਜਿਹੜੇ ਸਭ ਤੋਂ ਸ਼ਰਮਣੀ ਪੱਟ ਪੱਟ ਪਿਖਾਜੀ ਜਿਹੜੇ ਉਹਨਾਂ ਪੱਟਾਂ ਦੇ ਆਗੂ ਸਨ ਉਹਨਾਂ ਨੇ ਆਪਣੇ ਸੋਈਆਂ ਵਿੱਚ ਇਹ ਗੱਲ ਕਹੀ ਰਹੇ ਉਹ ਸੰਤ ਹੋਂ ਟੋਲ ਸਾਧਬੋ ਤੇਰੇ ਡਿੱਠੇ ਸੰਿਆਸੀ ਤਪਸੀ ਮੁਖੋਂ ਇਹ ਪੰਡਤ ਮਿੱਠੇ ਕਮਾਲ ਦੀ ਗੱਲ ਉਹਦੇ ਵਿੱਚ ਕਹੇ ਬਰਸ ਏਕ ਹੋਂ ਫਿਰਿਓ ਕਿ ਅਸੀਂ ਸਿੱਧਾ ਨਹੀਂ ਗੁਰੂ ਸਾਹਿਬ ਦੇ ਕੋਲ ਆ ਗਏ ਇਸ ਤੋਂ ਪਹਿਲਾਂ ਅਸੀਂ ਇੱਕ ਸਾਲ ਦੇ ਕਰੀਬ ਅਸੀਂ ਵੱਖ-ਵੱਖ ਥਾਵਾਂ ਤੇ ਘੁੰਮਦੇ ਰਹੇ ਦਰਸ 1 ਉਹ ਫਿਰ ਉਹ ਕਿਨੇ ਨਾ ਪਰਚੋ ਲਾਇਓ ਪਰਚੋ ਦਾ ਸਤਾ تسਲੀ ਕਰਾਉਣੀ ਪ੍ਰੀਤਿ ਚੇ ਕਰਾਉਣਾ ਸੱਚ ਦੇ ਨਾਲ ਜਾਣ ਪਛਾਨ ਕਰਾਉਣੀ ਕਿਨੇ ਨਾ ਪਰਚੋ ਲਾਇਓ ਕਹਤੇ ਉਹ ਕਹਿਤੀ ਸੁਣੀ ਸਿਰਫ ਜਵਾਨੀ ਕਲਾਮੀ ਗੱਲਾਂ ਕਰਦੇ ਵੇਖਿਆ ਰਹਿਤ ਕੋ ਖੁਸ਼ੀ ਨਾ ਆਏ ਜਦੋਂ ਨੇੜੇ ਹੋ ਕੇ ਵੇਖਿਆ ਤੇ ਉਹਨਾਂ ਦੀ ਰਹਿਤ ਬਹਿਤ ਵੱਲ ਵੇਖ ਕੇ ਮਨ ਉਚਾਟ ਹੋ ਗਿਆ ਇਹੋ ਗੱਲ ਜਦੋਂ ਅਸੀਂ 15 ਭਗਤਾਂ ਦੀ ਬਾਣੀ ਪੜ੍ਹਦੇ ਆ 15 ਭਗਤਾਂ ਦੀ ਬਾਣੀ ਵਿੱਚੋਂ ਭਗਤ ਕਬੀਰ ਜੀ ਦਾ ਸ਼ਬਦ ਕਈ ਰਾਗੀ ਸੰਧਾ ਨੇ ਇਸ ਦਾ ਗਾਇਨ ਵੀ ਕੀਤਾ ਗੱਜ ਸਾਢੇ ਤੈਂ ਤੇ ਤੋਤੀਆਂ ਤੇਰੇ ਪੈਨ ਤੱਕ ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਭਗ ਓਏ ਹਰ ਕੇ ਸੰਤ ਨਾਖੀਐ ਬਾਨਾਰਸ ਕੇ ਠਗ ਤੇ ਭਗਤ ਕਬੀਰ ਜੀ ਕਹਿੰਦੇ ਐਸੇ ਸੰਤ ਨਾ ਮੋਕੋਪਾਂ ਮੈਂ ਜਿਨ੍ਹਾਂ ਦੇ ਆ ਬਾਹਰ ਦੇ ਪਹਿਰਾਵੇ ਨੇ ਗਲਾਂ ਵਿੱਚ ਮਾਲਾ ਨੇ ਹੱਥ ਵਿੱਚ ਲੋਟੇ ਨੇ ਧਾਰਮਿਕ ਬਾਣੇ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਗੱਜ ਸਾਢੇ ਤੈਂ ਤੇ ਤੋਤੀਆਂ ਤੇਰੇ ਪੈਨ ਤੱਕ ਇਹna ਸੋਚੋ ਵੀ ਇੱਥੇ ਕਿਸੇ ਧਾਗੇ ਦੀ ਜਨੇਊ ਦੀ ਤਾਂ ਸਿਰਫ ਤੋਤੀਆਂ ਦੀ ਗੱਲ ਕੀਤੀ ਜੇ ਬਾਬਾ ਕਬੀਰ ਜੀ ਅੱਜ ਹੁੰਦੇ ਨਾ ਇੱਥੇ ਗੱਲ ਰੇ ਤੇ ਕਸ਼ੇ ਦੇ ਨਾਂ ਸ਼ਬਦ ਵਰਦੇ ਨੇ ਸੀ ਉਹਨਾਂ ਨੇ ਕਿਉਂਕਿ ਅੱਜ ਵੀ ਰੂਪ ਰੂਪੇφα ਉਹੋ ਹੀ ਹੈ ਗੱਜ ਸਾਢੇ ਤੈਂ ਤੇ ਤੋਤੀਆਂ ਤੇਰੇ ਪੈਨ ਤੱਕ ਗਲੀ ਜਿੰਨਾ ਜਪ ਮਾਰੀਆਂ ਲੋਟੇ ਹੱਥ ਨਬਗ ਓਏ ਹਰ ਕੇ ਸੰਤਨਾ ਕੀ ਹੈ ਤੇ ਹੁਣ ਤੁਸੀਂ ਮੈਨੂੰ ਦੱਸਿਓ ਕਿੰਨੇ ਬਾਬੇ ਜਿਹੜੇ ਗੜਵੇ ਤੋਂ ਬੰਨਾ ਤੁਰਦੇ ਜਿਹੜੇ ਅਜੋਕੇ ਪੰਜਾਬ ਦੇ ਬਾਬੇ ਇਹਨਾਂ ਦੇ ਨਾਲ ਗੜਵਈ ਹੁੰਦਾ ਸਪੈਸ਼ਲ ਇੱਕ ਨਾਲ ਗੜਵਾ ਚੱਕੀ ਫਿਰਦਾ ਹੈ ਤੌਲੀਆ ਬਖਰਾ ਚੱਕੀ ਫਿਰਦਾ ਹੈ ਇਹ ਜੇਕਰ ਸੋਫੇ ਤੇ ਬੈਣਾ ਹੈ ਤੇ ਬਖਰਾ ਕਪੜਾ ਵਿਛਾਇਆ ਜਾਣਾ ਹੈ ਅਜੇ ਕਹਿੰਦੇ ਜੀ ਸਾਡੇ ਬਾਬਾ ਜੀ ਆਪਣੀ ਪੂਜਾ ਨਹੀਂ ਕਰਾਉਂਦੇ ਉਹ ਕਹਿੰਦੇ ਐਸੇ ਸੰਤ ਨਾ ਮੋਕੋ ਭਾਵੇਂ ਡਾਲਾ ਸੋਂ ਪੇਡਾ ਗੜਕਾਵੇਂ ਜਿਹੜੇ ਫਲ ਨਹੀਂ ਖਾਂਦੇ ਸਬੂਤਾ ਰੁੱਖੀ ਖਾ ਜਾਂਦੇ ਯਾਨੀ ਕਿ ਮਨੁੱਖਾਂ ਦੀ ਕਮਾਈ ਨਹੀਂ ਖਾਦੇ ਮਨੁੱਖ ਵੀ ਖਾ ਜਾਂਦੇ ਤੇ ਕਿੰਨੇ ਡੇਰੇ ਜ਼ਰਾ ਵੱਲੋਂ ਆਪਣੇ ਹੀ ਸ਼ਰਧਾਲੂਆਂ ਦੇ ਕਤਲ ਕੀਤੇ ਗਏ ਇਸ ਗੱਲੋਂ ਜਦੋਂ ਪਤਾ ਲੱਗਿਆ ਵੀ ਇਹ ਸਾਡੇ ਅੱਗੇ ਬਾਗੀ ਹੋ ਗਏ ਜਦੋਂ ਤੱਕ ਉਹਨਾਂ ਨੂੰ ਫੌੜ ਮਿਲਦਾ ਸੀ ਖਾਈ ਗਏ ਜਦੋਂ ਪਤਾ ਲੱਗਾ ਵੀ ਹੁਣੇ ਤੋਂ ਖਤਰਾ ਹੈ ਤੇ ਬਹੁਤ ਸਾਧਾ ਨੇ ਆਪਣੇ ਹੀ ਆਉਣ ਵਾਲੇ ਸ਼ਰਧਾਲੂਆਂ ਦੇ ਕਤਲ ਵੀ ਕਰਾਏ ਖੈਰ ਜਿਹੜੀ ਅੱਜ ਆਪਾਂ ਇਸ ਵੀਡੀਓ ਵਿੱਚ ਗੱਲ ਕਰਨੀ ਹੈ ਚਰਨ ਘਾਟ ਗੁਰਦੁਆਰਾ ਦਾ ਕਹਿਣ ਨੂੰ ਦਿਲ ਨਹੀਂ ਕਰਦਾ ਹੈਗੇ ਤੇ ਉਹ ਠਾਠ ਹੀ ਨੇ ਸਾਰੇ ਉੱਥੋਂ ਦੇ ਇੱਕ ਸਾਧ ਦੀ ਜਿਹੜੀ ਗੱਲ ਕੁਝ ਪੰਥਦਰਦੀ ਵੀਰਾਂ ਵੱਲੋਂ ਪੰਥ ਦੀ ਕਚਹਿਰੀ ਦੇ ਵਿੱਚ ਲਿਆਂਦੀ ਗਈ ਹੈ ਚੰਗੀ ਗੱਲ ਹੈ ਇਹ ਇੱਕ ਬਾਬੇ ਦੀ ਗੱਲ ਨਹੀਂ ਇਦਾਂ ਦੇ ਬਹੁਤ ਪੰਜਾਬ ਦੇ ਸਾਧ ਨੇ ਜਿਨ੍ਹਾਂ ਦੇ ਡੇਰਿਆਂ ਦੇ ਵਿੱਚ ਅਯਾਸ਼ੀ ਹੁੰਦੀ ਹੈ ਤੇ ਦੋਖ ਇਸ ਗੱਲ ਦਾ ਕਿ ਇਹਨਾਂ ਨੂੰ ਵੱਧ ਕਸੂਰ ਉਹਨਾਂ ਲੋਕਾਂ ਦਾ ਜਿਹੜੇ ਆਪਣੇ ਪਿੰਡਾਂ ਵਿੱਚੋਂ ਟਰਾਲੀਆਂ ਬੱਸਾਂ ਟਰੱਕਾਂ ਤੇ ਸੰਗਤ ਨੂੰ ਲੈ ਕੇ ਤੇ ਇਹਨਾਂ ਡੇਰਿਆਂ ਵਿੱਚ ਲੈ ਕੇ ਜਾਂਦੇ ਨੇ ਕਿੰਨੇ ਪੰਜਾਬ ਦੇ ਇਦਾਂ ਦੇ ਬਾਬੇ ਨੇ ਜਿਨ੍ਹਾਂ ਨੇ ਪਖੰਡ ਪਬਲਿਕ ਸਾਹਮਣੇ ਯਾਰ ਹੋ ਗਏ ਕਿਦਾਂ ਫੁੱਲਾਂ ਦੀ ਵਰਖਾ ਇਹਨਾਂ ਲੋਕਾਂ ਤੇ ਹੋ ਰਹੀ ਹੈ ਫਿਰ ਇਹਦੇ ਬਾਣੇ ਵੇਖੋ ਉਹ ਇਥੋਂ ਫਰਾਸ਼ ਛੱਡ ਲਿੰਦਾ ਹੈ ਕਿਹਨੇ ਇਥੇ ਸਿਮਰਨਾ ਸਰਤੇ ਬੱਧਾ ਹੈ ਇਸ ਦੇ ਇਥੇ ਫੁੱਲ ਲੱਗਾ ਹੋਇਆ ਹੈ ਕਿਨੇ ਇਥੇ ਕਲਗੀ ਲਾਈ ਹੋਈ ਹੈ ਇਹ ਪਹਿਰਾਵੇ ਧਰਮੀ ਹੋਣ ਦੇ ਵੱਖਰੇ ਤੋਂ ਵੱਖਰਾ ਪਹਿਰਾਵਾ ਪਾ ਕੇ ਲੋਕਾਂ ਨੂੰ ਖਿਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਲੋਕ ਸਾਡੇ ਕੌਣ ਲੋਕ ਆਕਰਸ਼ਿਤ ਹੋਣ ਗੱਲ ਇਹ ਬ ਡੁੱਬਦੇ ਨੂੰ ਤਣਕੇ ਦਾ ਸਾਰਾ ਜਿਹੜੇ ਲੋਕ ਵਹਿਮਾਂ 'ਚ ਪਏ ਨੇ ਉਹ ਇਨਾਂ ਦੇ ਸ਼ਿਕਾਰ ਹੋ ਜਾਂਦੇ ਮਤਾਂ ਸੋਚਿਓ ਵੀ ਸਿਰਫ ਪਿੰਡਾਂ ਦੇ ਲੋਕ ਇਨਾਂ ਦੇ ਚੁੰਗਲ 'ਚ ਫਸੇ ਮੈਂ ਫਟੇ ਫਟੇ ਦਿੱਲੀ ਵਰਗੇ ਸ਼ਹਿਰਾਂ ਦੇ ਵਿੱਚੋਂ ਵੀ ਡੇਰਿਆਂ ਦੀ ਖਾਕਸ਼ਾਨ ਦੇ ਲੋਕ ਵੇਖਿਆ ਬੰਬੇ ਵਰਗੀਆਂ ਜਿਹੜੀਆਂ ਸਿਟੀਆਂ ਨੇ ਵੱਡੀਆਂ ਉੱਥੋਂ ਦੇ ਡੇਰੇਦਾਰ ਵੀ ਉੱਥੋਂ ਦੇ ਲੋਕ ਵੀ ਡੇਰੇਦਾਰਾਂ ਉੱਤੇ ਫੁੱਲਾਂ ਦੀ ਵਰਖਾ ਕਰਦੇ ਦੇਖਿਆ ਪੜ੍ਹੇ ਲਿਖੇ ਲੋਕ ਮੈਂ ਤਾਂ ਸੋਚੋ ਵੀ ਅਨਪੜ੍ਹ ਲੋਕ ਕਿਉਂਕਿ ਵਹਿਮ ਦਾ ਸਬੰਧ ਐਜੂਕੇਸ਼ਨ ਨਾਲ ਨਹੀਂ ਹੁੰਦਾ ਅਨਪੜ੍ਹ ਬੰਦੇ ਦਾ ਵਹਿਮ ਵੀ ਅਨਪੜ੍ਹੀ ਹੁੰਦਾ ਹੈ ਪੜ੍ਹੇ ਲਿਖੇ ਦਾ ਵਹਿਮ ਵੀ ਪੜ੍ਹਿਆ ਲਿਖਿਆ ਹੁੰਦਾ ਕੋਈ ਜਿੱਦਾਂ ਪੜ੍ਹਿਆ ਲਿਖਿਆ ਹੋਵੇ ਜਿੰਨੇ 4 ਪੈਸੇ ਹੋਣਗੇ ਉਹਦਾ ਵਹਿਮ ਵੀ ਉੱਡੇ ਵੱਡਾ ਹੋਏਗਾ ਹੁਣ ਜਿਹੜੀਆਂ ਉਥੇ ਬੀਬੀਆਂ ਜਾਂਦੀਆਂ ਨੇ ਰੇਪ ਹੋਇਆ ਨਹੀਂ ਹੋਇਆ ਉਹਨਾਂ ਦੀ ਸਹਿਮਤੀ ਹੋਈ ਮੈਂ ਇਸ ਵਿਸ਼ੇ ਤੇ ਗੱਲ ਨਹੀਂ ਕਰਦੀ ਸਵਾਲ ਇਹ ਆ ਵੀ ਅਕਸਰ ਤੇ ਉਹ ਲੋਕ ਗਏ ਹਨ ਇਹਨਾਂ ਦੇ ਕੋਲ ਹੁਣ ਤੁਸੀਂ ਵੇਖਿਓ ਕੀ ਕਸੂਰ ਉਹਨਾਂ ਲੋਕਾਂ ਦਾ ਨਹੀਂ ਜਿਹੜੇ ਇਹਨਾਂ ਦੇ ਡੇਰਿਆਂ ਵਿੱਚ ਜਾ ਕੇ ਇਹਨਾਂ ਦੇ ਡੇਰਿਆਂ ਨੂੰ ਪ੍ਰਮੋਟ ਕਰਦੇ ਆ ਸ਼ਰਿਆਮ ਲੀਡਰ ਜਾਂਦੇ ਇਹਨਾਂ ਦੇ ਡੇਰਿਆਂ ਵਿੱਚ ਵੱਡੇ ਵੱਡੇ ਲੀਡਰ ਇਹਨਾਂ ਬਾਬਿਆਂ ਦੇ ਪੈਰਾਂ ਜਾ ਕੇ ਬਹਿੰਦੇ ਸਾਡੇ ਕੌਮ ਦੇ ਵੱਡੇ ਵੱਡੇ ਰਾਗੀ ਢਾਡੀ ਪ੍ਰਚਾਰਕ ਕਵੀਸ਼ਰ ਇਹਨਾਂ ਡੇਰਿਆਂ ਨੂੰ ਪ੍ਰੋਮੋਟ ਕਰਨ ਵਿੱਚ ਆਪਣਾ ਯੋਗ ਲਾਉਂਦੇ। ਦੇਰਿਆਂ ਵਿੱਚ ਜਾ ਕੇ ਬਾਬਿਆਂ ਦੀ ਤਾਰੀਫ ਕਰਦੇ ਜਿਹੜੇ ਬਾਬੇ ਨੂੰ ਮਿਲੇ ਵੀ ਨਹੀਂ ਹੁੰਦੇ ਜਿਹੜਾ ਬਾਬਾ ਅਜ ਤੋਂ 150 ਸਾਲ ਪਹਿਲਾਂ ਦੁਨੀਆ ਤੋਂ ਜਾ ਚੁੱਕਾ ਉਹਦਾ ਨਾਂ ਲੈ ਲੈ ਕੇ ਵਡਿਆਈ ਕਰਨਗੇ। ਤਾਂ ਮੈਂ ਇੱਕ ਬੇਨਤੀ ਅਕਸਰ ਕਰਦਾ ਹੁੰਨਾ ਜੇ ਸਾਡੀ ਕੌਮ ਦੇ ਰਾਗੀ ਤੁਹਾਡੀ ਜਿੰਨੀ ਪ੍ਰਚਾਰ ਸ਼੍ਰੇਣੀ ਚ ਪ੍ਰਾਨ ਕਰਦੇ ਨਾ 10 ਸਾਲ 5 ਸਾਲ ਵੀ ਅਸੀਂ ਕਿਸੇ ਸਾਦੀ ਵਰਸੀ ਤੇ ਨਹੀਂ ਜਾਣਾ। ਤੁਸੀਂ ਵੇਖਿਓ ਇਹੋ ਸਰਮਾਇਆ ਸੀ ਆਪਣੇ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਲਾਈ ਗਏ ਆਪਣੇ ਪਿੰਡਾਂ ਦੇ ਗਰੰਥੀਆਂ ਵੱਲ ਵੇਖੋ ਆਪਣੇ ਪਿੰਡਾਂ 'ਚ ਲੋੜਵੰਦ ਪਰਿਵਾਰਾਂ ਵੱਲ ਵੇਖੋ ਜਿਹਨਾਂ ਦੇ ਹਾਲਾਤ ਬੁਰੇ ਨੇ ਉਹਨਾਂ ਨੂੰ ਤਾਂ ਚੁੱਕਣ ਤੇ ਲਾਓ ਅਜੇ ਵਾਪਸ ਮੋੜਾਓ ਜਿਹੜੋ ਸਾਡੇ ਵਰਗਾ ਪ੍ਰਚਾਰਕ ਇਹਨਾਂ ਪਖੰਡੀਆਂ ਬਾਬੇ ਬਾਰੇ ਬੋਲਦੇ ਹਨ ਪਤਾ ਸਾਨੂੰ ਕੀ ਕਹਿੰਦੇ ਨੇ ਇਹਦਾ ਕੰਮ ਹੀ ਨੰਦਿਆ ਕਰਨਾ ਅਜਰੋ ਸਾਡੀ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪੈਂਦੀ ਹੈ ਨਾ ਪਤਾ ਕੀ ਕਮੈਂਟ ਕਰਦੇ ਇਹ ਆ ਕੰਮ ਹੀ ਨੰਦਿਆ ਚ ਪਤਾ ਕੌਣ ਲੋਕ ਹਨ ਵਾਲੇ ਜਿਨ੍ਹਾਂ ਦਾ ਸਿਰ ਆ جا ਕੇ ਬਾਬੇ ਦੇ ਪੈਰਾਂ 'ਤੇ ਡਿੱਗਦਾ ਹੈ। ਸਾਨੂੰ ਪੱਕਾ ਪਤਾ ਹੁੰਦਾ ਵੀ ਇਹਨੂੰ ਗੱਲ ਚੁਬੀ ਹੈ। ਤੇ ਸਾਨੂੰ ਖੁਸ਼ੀ ਹੁੰਦੀ ਹੈ ਵੀ ਚੁਬੇ ਚੰਗੀ ਗੱਲ ਹੈ। ਜੇ ਕਿਸੇ ਨੂੰ ਇਹ ਗੱਲ ਚੁਬਣ ਤੋਂ ਬਾਅਦ ਵੀ ਉਹ ਠੀਕ ਹੋ ਜਾਣਾ ਤੁਸੀਂ ਭਲਾ ਸਮਝਾਂਗੇ। ਹੁਣ ਨਿੰਦਿਆ ਕਰਨ ਕਹਿਣ ਵਾਲੇ ਲੋਕ ਕੌਣ ਨੇ ਜਿਹੜੇ ਡੇਰਿਆਂ ਦੀ ਖਾਕ ਛਾਂਦੇ ਆ। ਪਿਛੇ ਜੇ ਤੁਸੀਂ ਵੇਖਿਆ ਹੋਣਾ ਕਿ ਬੀਬੀ ਦਾ ਮੈਨੂੰ ਫੋਨ ਆਇਆ ਸੀ, ਉਹ ਆਡੀਓ ਬਹੁਤ ਵਾਇਰਲ ਹੋਈ ਸੀ। ਕੋਈ ਇਦਾਂ ਦੀ ਇੱਕ ਬੀਬੀ ਥੋੜਾ ਪਤਾ ਨਹੀਂ ਕਿੰਨੀਆਂ ਬੀਬੀਆਂ ਕਿੰਨਿਆਂ ਵੀਰਾਂ ਦੇ ਫੋਨ ਆਉਂਦੇ ਨੇ ਸਾਨੂੰ ਧਮਕੀਆਂ ਤੱਕ ਆਉਂਦੀਆਂ ਤੁਸੀਂ ਬਾਬਿਆਂ ਬਾਰੇ ਬੋਲਦੇ ਹੋ ਸਾਡੇ ਬਾਬਿਆਂ ਨੇ ਆਹ ਕਰਤਾ ਸਾਡੇ ਬਾਬੇ ਨੇ ਆਹ ਕਰਤਾ ਅਸੀਂ ਪਰਵਾਹ ਨਹੀਂ ਕਰਦੇ ਪਤਾ ਜਿਹੜੀ ਸੰਗਤ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ ਹੈ ਜਿਹੜੀ ਸਾਨੂੰ ਲਗਾਤਾਰ ਸੁਣਦੇ ਆ ਕਿ ਅਸੀਂ ਕਿਸੇ ਸਾਧ ਦੀ ਪਰਵਾਹ ਨਹੀਂ ਕੀਤੀ ਨਾ ਅਸੀਂ ਕਿਸੇ ਸਾਧ ਦੀ ਵਰਸੀ ਤੇ ਪਹਿਲਾਂ ਗਏ ਆ ਤੁਹਾਨੂੰ ਕੀ ਲੱਗਦਾ ਹੈ ਕਿ ਸਾਨੂੰ ਸਾਡੇ ਨਾਲ ਬਾਬੇ ਸੰਬੰਧ ਨਹੀਂ ਸੀ ਕਰਦੇ ਪਹਿਲਾਂ ਵੀ ਕਰਦੇ ਸੀ ਹੁਣ ਵੀ ਕਰਦੇ ਆ ਹੁਣ ਵੀ ਸਮਾਧ ਨੂੰ ਸਾਨੂੰ ਉਹਦੇ ਕਿ ਅੱਛੇ ਸਮਾਗੋਂ ਕਰਨਾ ਚਾਹੁੰਦੇ ਜੀ ਪਹਿਲਾ ਮੇਰਾ ਸਵਾਲ ਦਾ ਜੀ ਸਮਾਗੋਂ ਕਾਹਦਾ ਹੈ ਇਹ ਮਹਾਂਪੁਰਸ਼ਾਂ ਦੀ ਵਰਸੀ ਮਨਾ ਰਹੇ ਆ ਜੀ ਮੈਂ ਜੀ ਕਿਹੜੇ ਮਹਾਂਪੁਰਸ਼ਾ ਹਲਾ ਨੇ ਜੀ ਮੈਂ ਕਿਹਾ ਜੀ ਸੌਰੀ ਤੁਸੀਂ ਕਿਸੇ ਹੋਰ ਪ੍ਰਚਾਰਕ ਨਾਲ ਸੰਪਰਕ ਕਰ ਲਓ ਮੈਂ ਸਿਰਫ ਗੁਰਮਤ ਸਮਾਗਮ ਉਤੇ ਆਉਂਦਾ ਤੁਸੀਂ ਕਿਸੇ ਸਿੱਖ ਦਾ ਕਰਨਾ ਹੈ ਕਿਸੇ ਸ਼ਹੀਦ ਦਾ ਕਰਨਾ ਹੈ ਕਿਸੇ ਗੁਰੂ ਪਾਤਸ਼ਾਹ ਦੀ ਮਹਲਾਲਾ ਪ੍ਰਕਾਸ਼ ਜਿਹੜਾ ਮਨਾਉਣਾ ਹੈ ਮੈਂ ਤੁਹਾਡੇ ਕੋਲ ਚੱਲ ਕੇ ਆਵਾਂਗਾ ਪਰ ਮੈਂ ਕਿਸੇ ਸਾਧ ਦੀ ਵਰਸੀ ਤੇ ਨਹੀਂ ਆਉਂਦਾ ਸਾਰਿਆਂ ਨੂੰ ਪਤਾ ਹੈ ਪਰ ਕਿੰਨੇ ਰਾਗੀ ਤੁਹਾਡੇ ਪ੍ਰਚਾਰਕ ਹੈ ਜਿਹੜੇ ਇਸ ਗੱਲ ਤੇ ਪੈਰਾ ਦੇ ਰਿਹਾ ਜੀ ਕਿਉਂਕਿ ਉਹ ਤੁਹਾਨੂੰ ਲਫਾਫੇ ਮੋٹے ਮਿਲਦੇ ਆ ਤੇ ਮੈਂ ਇੱਕ ਬੇਨਤੀ ਆਪਣੇ ਪ੍ਰਚਾਰਕ ਸਰੇ ਨੂੰ ਕਰਨਾ ਚਾਹੁੰਦਾ ਮੈਂ ਜੇ ਕਿਸੇ ਸਾਧ ਬਾਬੇ ਦੀ ਬਰਸਤ ਨਹੀਂ ਗਿਆ ਤੇ ਮੇਰੇ ਕੋਲ ਸਮਾਗਮ ਨਹੀਂ ਆਉਂਦੇ ਸਾਡੇ ਕੋਲ ਤਾਂ 1 ਮਹੀਨੇ ਦੇ 30 ਦਿਨ ਹੁੰਦੇ ਆ ਤੇ 35 ਸਮਾਗਮ ਹੁੰਦੇ ਅਸੀਂ 5 10 20 ਵਿੱਚੋਂ ਸਮਾਗਮ ਛੱਡ ਦਿੰਨੇ ਆ ਇਹ ਤਾਂ ਮਤਲਬ ਸਿੱਖ ਸੰਗਤ ਸੁਚੇਤ ਹਨ ਤੇ ਮੈਂ ਵਿਸ਼ਵਾਸ ਨਾਲ ਕਹਿੰਦਾ ਗੁਰੂ ਦੀ ਬਾਣੀ ਦੇ ਉੱਤੇ ਵਿਸ਼ਵਾਸ ਰੱਖ ਕੇ ਕਾਲ ਪੁੱਗਦੇ ਤੁਸੀਂ ਵੀ ਇਸ ਗੱਲ ਤੇ ਸਟੈਂਡ ਲੈ ਕੇ ਵੇਖੋ ਤਾਨੂੰ ਸਿੱਖ ਸਮੇਤ ਭੁੱਖਾ ਨਹੀਂ ਮਰਨ ਦੇਗੀ ਮੈਂ ਗਰੰਟੀ ਨਾਲ ਕਹਿਣਾ ਤਾਨੂੰ ਹਰ ਪੱਖੋਂ ਤੁਹਾਡਾ ਸਾਥ ਦੇਵੇਗੀ ਸੰਗਤ ਪਰ ਪਤਾ ਨਹੀਂ ਤੁਹਾਡੀਆਂ ਆਪਣੀਆਂ ਲੱਤਾਂ ਭਾਰ ਨਹੀਂ ਚੱਲਦੀਆਂ ਇਥੇ ਵੱਡੇ ਵੱਡੇ ਬਾਬੇ ਜਿਹੜੇ ਕਹਿੰਦੇ ਸੀ ਅਸੀਂ ਤੇ ਕ੍ਰਾਂਤੀਕਾਰੀ ਦੀਆਂ ਗੱਲਾਂ ਕਰਦੇ ਆ ਉਹ ਫਿਰ ਬਾਬਿਆਂ ਦੇ ਪੈਰਾਂ 'ਤੇ ਜਾ ਕੇ ਬੀਠੇ ਆ ਬਾਬਿਆਂ ਦੀਆਂ ਫੋਟੋਆਂ ਲਾ ਕੇ ਬੀਠੇ ਆ ਬਾਬਿਆਂ ਦੀ ਕਿਰਪਾ ਦੇ ਸੋਲੇ ਗਾਰੇ ਕਿਉਂਕਿ ਇੱਕ ਮਾਫੀਆ ਵਜੋਂ ਰੇਤ ਮਾਫੀਆ ਹੁੰਦਾ ਵਾ ਕੇਵਲ ਮਾਫੀਆ ਇੱਕ ਪਖੰਡਵਾਦ ਡੇਰਾਵਾਦ ਸਾਧਵਾਦ ਇੱਕ ਮਾਫੀਆ ਛੇਤੀ ਕਿਤੇ ਕੋਈ ਨਾ ਬਾਰੇ ਜबान ਖੋਲਣ ਨੂੰ ਤਿਆਰ ਹੈ ਨਹੀਂ। ਤੋਂ ਮੇਰੇ ਹੱਥ ਜੋੜ ਕੇ ਬੇਨਤੀ ਆ ਵੀ ਪਾਣੀ ਆਪ ਪੜੋ। ਜਿੰਨੇ ਵੀ ਮਸ਼ਿਨਰੀ ਕਾਲਜ ਦੀ ਲਹਿਰ ਵਾ ਇਹਨਾਂ ਨੇ ਕੋ ਗੱਲ ਦੇ ਉੱਤੇ ਹਮੇਸ਼ਾ ਜ਼ੋਰਤਾ ਗੁਰਬਾਣੀ ਖੁਦ ਪੜੋ। ਡੇਰਦਾਰੀ ਗੱਲ ਕਹਿੰਦੇ ਡੇਰਦਾਰ ਕਹਿੰਦੇ ਸਾਡੇ ਕੋਲ ਆਓ। ਸਾਡੇ ਕੋਲ ਸੰਪਟ ਕਰਾਓ। ਇੱਕੋਤਰੀਆਂ ਕਰਾਓ। ਅਸੀਂ ਤੁਹਾਨੂੰ ਦੱਸਾਂਗੇ ਆਸ ਪਾਠ ਦਾ ਆ ਫਲ ਵਾ। ਐਸ ਪਾਠ ਕੀਤਿਆਂ ਆ ਮਿਲਦਾ ਹੈ। ਤੁਸੀਂ ਵੇਖੋ ਪੰਜਾਬ ਦੇ ਕਿੰਨੇ ਡੇਰੇ ਨੇ। ਜਦੋਂ ਲੋਕੇ ਕੋਤਰੀਆਂ ਕਰਾ ਰਹੇ ਨੇ ਵਿਦੇਸ਼ਾਂ ਵਿੱਚ ਕਈ ਗੁਰਦੁਆਰਿਆਂ 'ਚ ਵਰਸੀਆਂ ਸਾਧਾਂ ਦੀਆਂ ਮਨਾਈਆਂ ਜਾ ਰਹੀਆਂ ਕਮਾਲ ਦੀ ਗੱਲ ਤੁਸੀਂ ਵੇਖੋ ਤੇ ਮਹਰਾਨ ਇਸ ਗੱਲ ਤੋਂ ਆ ਕਈ ਵਿਦੇਸ਼ਾਂ 'ਚ ਬੈਠੇ ਬੰਦੇ ਬਾਬਿਆਂ ਨਾਲ ਜੁੜੇ ਆ ਉਹ ਸਿੱਧੇ ਦਿੱਲੀ ਉੱਤਰਦੇ ਆ ਦਿੱਲੀ ਤੋਂ ਬਾਬਿਆਂ ਦੀ ਗੱਡੀ ਜਾਂ ਬੱਸ ਆਪਣੇ ਡੇਰੇ ਲੈ ਕੇ ਆਉਂਦੀ ਆ ਉਹਨਾਂ ਦਾ ਕੋਈ ਸਬੰਧ ਨਹੀਂ ਕਿਸੇ ਗੁਰੂ ਪਾਤਸ਼ਾਹ ਦੇ ਸਥਾਨ ਨਾਲ ਮੈਨੂੰ ਅੱਜ ਵੀ ਯਾਦ ਇੱਕ ਵਾਰੀ ਵਿਦੇਸ਼ ਦੀ ਗੱਲ ਕੁਝ ਪਰਿਵਾਰ ਮਿਲੇ ਕਹਿੰਦੇ ਜੀ ਇੱਥੋਂ ਬਾਬਿਆਂ ਦੀ ਜਿਹੜੀ ਸੰਗਤ ਸਪੈਸ਼ਲ ਜਾਂਦੀ ਆ ਇਹ ਤਾਂ ਪੂਰਾ ਪਲੇਨ ਬੁੱਕ ਕਰਕੇ ਮੈਂ ਕੈਨੇਡਾ ਦੀ ਗੱਲ ਦੱਸ ਰਿਹਾ ਉੱਥੋਂ ਪਲੇਨ ਕੈਨੇਡਾ ਤੋਂ ਸਪੈਸ਼ਲ ਬੁੱਕ ਹੋ ਕੇ ਦਿੱਲੀ ਆਉਂਦਾ ਇੱਥੋਂ ਬਾਬਿਆਂ ਦੀਆਂ ਗੱਡੀਆਂ ਉਹਨਾਂ ਨੂੰ ਦਿੱਲੀ 에ਰਪੋਰਟ ਤੋਂ ਚੱਕਦੀਆਂ ਨੇ ਸਿੱਧੀਆਂ ਡੇਰੇ ਆਉਂਦੀਆਂ ਨੇ ਤੇ ਵਾਪਸ ਮੁੜ ਕੇ ਫਿਰ ਮਹੀਨਾ 15 ਦਿਨ ਰਹਿ ਕੇ ਤੇ ਵਾਪਸ ਦਿੱਲੀ ਦਿੱਲੀ ਤੋਂ ਫਿਰ ਵਾਪਸ ਆ ਜਾਂਦੇ ਮੈਂ 스테이지 ਤੇ ਬੋਲ ਦਤਾ ਸੀ ਉੱਤੇ ਮੈਂ ਕਿਹਾ ਜਦੋਂ ਫਤੇਗੜ ਸਭ ਦੇ ਲੱਗਉਂਦੀ ਬੱਸ ਲੰਘਦੀ ਹੋएगी ਬਾਬਾ ਜ਼ੋਰਾਵਰ ਸਿੰਘ ਬਾਬਾ ਫਤੇ ਸਿੰਘ ਕਲਗੀਧਰ ਪਾਲਸ਼ਾ ਨੂੰ ਪੁੱਛਦੇ ਤੇ ਹੋਣਗੇ ਕਹਿੰਦੇ ਤੇ ਹੋਣਗੇ ਇਹਨਾਂ ਦੇ ਬਦਲੇ ਸਾਡੇ ਉੱਤੇ ਦੋ ਗਜ ਕਪੜਾ ਵੀ ਨਹੀਂ ਪਾਇਆ ਇਹਨਾਂ ਦੇ ਬਦਲੇ ਸਾਨੂੰ ਨੀਂਹ ਵੇਚਣ ਵਾਇਆ ਇਹਨਾਂ ਦੇ ਬਦਲੇ ਸਾਨੂੰ ਇਹਨਾਂ ਤੋਂ ਵਾਰ ਦਿੱਤਾ ਜਦੋਂ ਕਿ ਅਸੀਂ ਇਹਨਾਂ ਪੁੱਤਰ ਕੇ ਸੀਸ ਪਰ ਵਾਰ ਦੀਏ ਸੁੱਤ ਜਾ ਉਸੀ ਕਦੀ ਫਤੇਗੜ ਸਾਹਿਬ ਦਰਸ਼ਨ ਕਰਨ ਗਏ ਤੁਸੀਂ ਕਦੀ ਇਨੀ ਸ਼ਰਧਾ ਦੇ ਨਾਲ ਚਮਕੌਰ ਸਾਹਿਬ ਵੱਲ ਵਖਿਆ ਕਦੀ ਇਨੀ ਸ਼ਰਧਾ ਦੇ ਨਾਲ ਆਨੰਦਪੁਰ ਸਾਹਿਬ ਵਾਲੇ ਬਾਰੇ ਧਿਆਨ ਦਿੱਤਾ ਕਦੀ ਇੰਨੇ ਵਿਸ਼ਵਾਸ ਨਾਲ ਕੋਈ ਦਰਬਾਰ ਸਾਹਿਬ ਵਾਲੇ ਬਣੇ ਤੁਰੇ ਇੰਨੇ ਵਿਸ਼ਵਾਸ ਦੇ ਨਾਲ ਤੁਸੀਂ ਆਪਣੇ ਗੁਰੂਆਂ ਦੇ ਸਥਾਨ ਵਾਲੇ ਬਣੇ ਗਏ ਗੁਰੂਆਂ ਦੇ ਧਾਰਮਿਕ ਸਥਾਨਾਂ ਤੋਂ ਉੱਪਰ ਤੁਸੀਂ ਦੇਰੇਦਾਰਾਂ ਦੇ ਸਥਾਨ ਜਿਹੜੇ ਸਥਾਪਿਤ ਕਰ ਦਿੱਤੇ ਗਏ ਨੇ ਆਪਣੇ ਆਪਣੇ ਨਵੀਂ-ਨਵੀਂ ਵੈਰਾਈਟੀਆਂ ਸਮਾਜ ਦੇ ਸਾਹਮਣੇ ਆ ਰਹੀਆਂ ਤੇ ਮੈਂ ਇੱਕ ਬੀਬੀ ਦੀ ਵੀਡੀਓ ਵੇਖ ਰਿਹਾ ਸੀ ਤੇ ਸਾਢੇ 23 ਤਕਰੀਬ ਹੋਇਆ ਨਹੀਂ ਸਾਢੇ ਤੇ ਕੋਈ ਕਮੀ ਹੈ ਤੁਸੀਂ ਹੁਣ ਇਹੋ ਜੀਆਂ ਭੇਡਾਂ ਦਾ ਕੀ ਕਰੋਗੇ ਜਿਹੜੀਆਂ ਬੀਬੀਆਂ ਸਾਦਾਂ ਦੇ ਹੱਕ ਵਿੱਚ ਭੁੱਗਤ ਰਹੀਆਂ ਮੇਰੇ ਭੈਣੇ ਤੂੰ ਕਿਸੇ ਪਰਿਵਾਰ ਦੀ ਧੀ ਭੈਣ ਹੈ ਪਰ ਗੁਰੂ ਦੀ ਹਜ਼ੂਰੀ ਚ ਇੱਕ ਗੱਲ ਕਹਿਣਾ ਚਾਹੁੰਦਾ ਆਪਣੇ ਆਪਣੇ ਨੂੰ ਸਮਝਾਓ ਆਪਣੇ ਬੱਚਿਆਂ ਨੂੰ ਗੁਰਮਤ ਨਾਲ ਜੋੜੋ ਕਰਾਂ ਸਹਿਜ ਪਾਠ ਕਰੋ ਗੁਰੂ ਦੇ ਨਾਲ ਲੱਗੋ ਤੁਹਾਨੂੰ ਕੋਈ ਵਿਚ ਵਿਚੋਲਾ ਰੱਖਣ ਦੀ ਲੋੜ ਨਹੀਂ ਈਵਨ ਇਸ ਤੋਂ ਤੱਕ ਰਾਗੀ ਢਾਡੀ ਪ੍ਰਚਾਰ ਜਦੋਂ ਸਟੇਜ ਤੇ ਬੋਲਦੇ ਆ ਉਦੋਂ ਤੱਕ ਉਹ 2-4 ਫੁੱਟ ਜ਼ਮੀਨ ਤੋਂ ਉੱਚੇ ਹੁੰਦੇ ਆ ਉਸ ਤੋਂ ਬਾਅਦ ਉਹ ਆਮ ਸੰਗਤ ਨੂੰ ਜਾਣ ਕੇ ਬਹਿ ਜਾਂਦੇ ਕਦਾਂ ਸਾਧਾ ਬਾਬਿਆਂ ਦੇ ਉੱਤੇ ਫੁੱਲਾਂ ਦੀ ਵਰਖਾ ਹੋ ਰਹੀ ਹੈ ਕਦਾਂ ਉਹਨਾਂ ਨੂੰ ਉਹਨਾਂ ਨੂੰ ਪੂਜਿਆ ਜਾ ਰਿਹਾ ਹੈ ਤੇ ਜੇ ਕੋ ਰਾਗੀ ਤਾਂ ਦੇ ਪ੍ਰਚਾਰਕ ਬੋਲਦਾ ਨਾ ਧਮਕੀਆਂ ਸਿਰਫ ਉਹਨੂੰ ਆਉਂਦੀਆਂ ਵਾ ਜਿਹੜਾ ਨੇ ਦੀ ਹਾਂ ਝਾਂ ਮਣਾਉਂਦਾ ਉਹਨਾਂ ਨੂੰ ਤੇ ਕਹਿੰਦੇ ਆਓ ਜੀ ਬਾਬਾ ਜੀ ਕਹਿੰਦੇ ਵਿਆਹ ਆਓ ਜੀ ਸਾਡੇ ਲਾਗੇ ਆਓ ਤੁਹਾਡੇ ਤੁਹਾਡੇ ਵਾਰਨਿੰਗ ਕਰੀ ਇੱਕ ਵਾਰੀ ਤੇ ਸਾਡੇ ਚੰਗੇ ਕਈ ਪੜੇ ਲਿਖੇ ਪ੍ਰਚਾਰਕ ਵੀ ਇਹਨਾਂ ਦੀ ਹਾਂ ਝਾਂ ਮਣਾਉਣ ਲੱਪੇ ਆਪਣੀ ਦਾ ਪੋਸਟਰਾਂ ਲੇ ਕੇ ਸੰਤ ਬਾਬਾ ਮਹਾਪੁਰਸ਼ ਜੀ ਦੀ ਵਰਸੀ ਤੁਹਾਨੂੰ ਭਗਤ ਰਵਦਾਸ ਵਰਗੇ ਮਹਾਪੁਰਸ਼ ਜੀ ਦੇ ਭਗਤ ਰਵਦਾਸ ਜੀ ਵਰਗੇ ਮਹਾਪੁਰਸ਼ ਜੀ ਦੀ ਬਾਣੀ ਚ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚ ਕਈ ਪਉੜੇ ਕਿੱਥੇ ਲਿਖਿਆ ਜੀ ਬਾਬੇ ਬਾਰੇ ਖੰਡੀ ਬਾਬੇ ਨੂੰ ਕਿੱਥੇ ਲਿਖਿਆ ਤੁਸੀਂ ਬਾਣੀ ਪੜ੍ਹੀ ਹੋ ਉਹ ਤੁਹਾਨੂੰ ਪਤਾ ਹੋਵੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਸੀਂ ਦੂਰ ਨਾ ਜਾਓ ਕਿਸੇ ਸਾਧ ਦੀ ਵਰਸੀ ਤੇ ਭਗਤ ਕਬੀਰ ਦਾ ਸ਼ਬਦ ਹੀ ਪੜ੍ਹ ਕੇ ਵਿਖਾ ਦਿਓ ਵਿਆਖਿਆ ਨਾ ਕਰਿਓ ਗੱਜ ਸਾਢੇ ਤੈਂ ਤੇ ਧੋਤੀਆਂ ਤੇਰੇ ਪੈਨ ਤੱਕ ਇਹ ਸ਼ਬਦ ਅਸਲ ਕੀਰਤਨ ਹੀ ਕਰਨਾ ਹੈ ਵਿਆਖਿਆ ਨਹੀਂ ਕਰਨੀ ਗਰੰਟੀ ਹੈ ਸ਼ਬਦ ਪੜ੍ਹਨ ਤੇ ਵੀ ਪਿੱਟ ਸਿਆ ਬਾਬੇ ਜੀ ਨਾਲ ਭਲਾ ਕਿਉਂ ਕਿ ਸ਼ਬਦ ਵਿੱਚ ਲਿਖਿਆ ਗੱਜ ਸਾਢੇ ਤੈਂ ਤੇ ਧੋਤੀਆਂ ਤੇਰੇ ਪੈਨ ਤੱਕ ਗਲੀ ਜਿਨ੍ਹਾਂ ਜਪਮਾਲੀਆਂ ਬਾਬੇ ਦੇ ਤੇ ਹੱਥ 'ਚ ਵੀ ਮਾਰਾ ਸਿਰ ਤੇ ਮਾਰਾ ਲਾਗੇ ਗੜਵਾ ਪਿਆ ਸ਼ਬਦ ਤੇ ਬਿਨਾ ਪਰਿਆ ਬਾਬੇ ਦੇ ਪਖੰਡਵਾ ਤੇ ਝੋਟ ਕਰ ਰਿਹਾ ਤੋ ਸੋਚੋ ਜੇ ਸ਼ਬਦ ਪੜਨ ਦੇ ਉੱਤੇ ਏਡਾ ਵੱਡਾ ਰੌਲਾ ਪੈ ਸਕਦਾ ਹੈ ਤੇ ਉਹਦੀ ਵਿਆਖਿਆ ਤੇ ਕਿੰਨਾ ਵੱਡਾ ਰੌਲਾ ਪਵੇਗਾ ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆਪਣੀ ਪ੍ਰਚਾਰ ਸਰੇ ਜੀ ਨੂੰ ਹੱਥ ਜੋੜ ਕੇ ਜ਼ਮੀਰ ਜਗਾਓ ਆਪਣੇ ਤੁਹਾਨੂੰ ਸੰਗਤ ਭੁੱਖਾ ਨਹੀਂ ਮਰਨ ਦੇਵੇ ਸੱਚ ਤੇ ਪਹਿਰਾ ਦਿਓ ਕਿਉਂਕਿ ਇਹ ਵਿਸ਼ਵਾਸ ਨਾ ਮੈਂ ਕਹਿੰਦਾ ਜਿੰਨੇ ਸਾਡੇ ਰਾਗੀ ਤੁਹਾਡੇ ਪ੍ਰਚਾਰਕ ਸੱਚ ਉੱਤੇ ਪਹਿਰਾ ਤੇ ਮੁਸ਼ਕਲਾਂ ਜ਼ਰੂਰ ਆਉਂਦੀਆਂ ਪਰ ਉਹ ਭੁੱਖੇ ਨਹੀਂ ਮਰਦੇ ਕਰਦੀ ਕਲਾਜ ਆਪਣਾ ਜੀਵਨ ਗੁਜ਼ਾਰਦੇ। ਤੋਂ ਆਓ ਇਹਨਾਂ ਪਖੰਡੀਆਂ ਕੋਲ ਕੁਝ ਨਹੀਂ ਹੈਗਾ। ਕੋਈ ਸਰਾਫ ਨਹੀਂ ਦੇ ਸਕਦੇ। ਮੈਂ ਇਹਨਾਂ ਡੇਰੇਦਾਰਾਂ ਦੇ ਨਾਲ ਜੰਗ ਲੜਨਦਿਆਂ ਮੈਂ ਪਰਵਾਹ ਨਹੀਂ ਕਰਦਾ ਇਹਨਾਂ ਦੀ। ਇਹ ਇਹ ਪਖੰਡੀ ਲੋਕ ਆ ਪਰਚੀਓ ਪਰਚੀ ਹੋਏ ਮੇਰੇ ਨਾਲ ਨਾ ਪਰਵਾਹ ਨਹੀਂ ਕੀਤੀ। ਪਰ ਸੱਚ ਕਹਿੰਨੇ ਗੱਲ। ਜੇ ਇਹਨਾਂ ਦੇ ਵਿੱਚ ਇੰਨੀ ਸ਼ਕਤੀ ਹੋਵੇ ਸਾਡੀ ਤੇ ਉਹਦੇ ਜਬਾਨ ਬੰਦ ਕਰਦਣ ਸ਼ਕਤੀਆਂ ਦੇ ਨਾਲ ਹੀ ਇਹ ਅਦਾਲਤਾਂ ਵਾਲੇ ਬੰਨੇ ਭਾਈਤੇ ਆ। ਤੁਹਾਨੂੰ ਤੁਸੀਂ ਆਪੇ ਲਾਓ ਉਹ ਅੰਦਾਜ਼ਾ ਕਿ ਜੇ ਸਾਡੇ ਵਰਗੇ ਪ੍ਰਚਾਰਕ ਇਹਨਾਂ ਨਾਲ ਸਿੱਧੇ ਟਕਰੇ ਆ। ਅਹੀਂ ਕੋਈ ਸਰਕਾਰੀ ਨਹੀਂ ਹੈਗੇ। ਤਾਨੂੰ ਪਤਾ ਵੀ ਇਹਨਾਂ ਨੇ ਸਦਾ ਰੋ ਸਰਕਾਰਾਂ ਨਾਲ ਜਫੀਆਂ ਪੈਂਦੀਆਂ ਤੇ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਨੀ ਚਾਹਣਾ ਜਿਹੜੇ ਸਰਕਾਰਾਂ ਦੇ ਵਿੱਚ ਬੈਠੇ ਕੋਈ ਮਾਰੇ ਮੋਟ ਵੀ ਸਮਾਜ ਦਾ ਦਰਦ ਰੱਖਣ ਵਾਲੇ ਬੈਠੇ ਆ ਇਹੋ ਜੇ ਸਾਧਾ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜਿਹੜੇ ਲੋਕ ਆਮ ਭੋਲੇ ਭਾਲੇ ਲੋਕਾਂ ਦਾ ਸ਼ੋਸ਼ਣ ਕਰਦੇ ਕਈ ਵਾਰੀ ਤਰਸ ਆਉਂਦਾ ਜਦੋਂ ਤੁਸੀਂ ਸਮਾਗਮ ਵੇਖੋ ਨਾ ਐਦਾਂ ਐਦਾਂ ਭੋਲੇ ਜਿਹੇ ਲੋਕ ਅੱਗੇ ਉਹਨਾਂ ਦੇ ਬੈਠੇ ਆ ਉਹਨਾਂ ਨੂੰ ਏਮੋਸ਼ਨਲ ਕਰਦੇ ਆ ਤੇ ਉਹ ਤੇ ਇਹ ਸੋਚਦੇ ਵੀ ਇਹ ਤੇ ਇਹ ਚ ਰੱਬ ਹੋ啊 ਤੇ ਇਹ ਜੋ ਕਰ ਰਿਹਾ ਰੱਬ ਹੀ ਕਰ ਰਿਹਾ ਸਾਡੇ ਨਾਲ ਇਸ ਕਰਕੇ ਹੱਥ ਜੋੜ ਕੇ ਬੇਨਤੀ ਐ ਸੁਪਖੰਡਵਾਚੋਂ ਬਾਹਰ ਨਿਕਲੋ ਭਾਈ ਗੁਰਬਾਣੀ ਦੀ ਖੁਦ ਵਿਚਾਰ ਕਰੋ ਖੁਦ ਭੈਣਾਂ ਨੂੰ ਮੈਂ ਆਪਣੀਆਂ ਧੀਆਂ ਨੂੰ ਬੇਨਤੀ ਕਰਦਾ ਆਪਣੇ ਘਰਾਂ ਸਹਿਜ ਪਾਠ ਖੁਦ ਆਪ ਕਰੋ ਗੁਰਬਾਣੀ ਖੁਦ ਪੜੋ ਜੋ ਚਰਨ ਘਾਟ ਉਥੇ ਘਟਨਾ ਵਾਪਰੀ ਉਸ ਬਾਬੇ ਵੱਲੋਂ ਜੋ ਕੁਝ ਹੋਇਆ ਵਾ ਉਹ ਰੇਪ ਹੋਇਆ ਜਾਂ ਬੀਬੀਆਂ ਦੀ ਸਹਿਮਤੀ ਨਾਲ ਹੋਇਆ ਇਹ ਤੇ ਹੁਣ ਉਹ ਹੀ ਜਾਣ ਸਕਦੇ ਆ ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿੱਦਾਂ ਦਾ ਕੋਈ ਇੱਕ ਡੇਰਾ ਨਹੀਂ ਹੈਗਾ ਪਤਾ ਨਹੀਂ ਕਿੰਨੇ ਡੇਰੇ ਹੋਰ ਹੋਣਗੇ ਜਿਹਨਾਂ ਡੇਰਿਆਂ 'ਚ ਇਹ ਬਹੁਤ ਕੁਝ ਵਾਪਰ ਰਿਹਾ ਤੇ ਆਓ ਜੱਗ ਹੀ ਇੱਕ ਲਹਿਰ ਚਲਾਈਏ ਡੇਰੇ ਵਾਲ ਤੋਂ ਆਪਣੇ ਆਪ ਨੂੰ ਬਚਾਈਏ ਤੇ ਗੁਰੂ ਦੀ ਬਾਣੀ ਨਾਲ ਖੁਦ ਆਪ ਜੁੜੀਏ ਸਹਿਜ ਪਾਠ ਕਰੀਏ ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਹਮੇਸ਼ਾ ਜਿਹੜੀ ਗੱਲ ਤੇ ਮੈਂ ਜ਼ੋਰ ਦਿੰਦਾ ਅਕਾਲ ਤਖਤ ਤੋਂ ਲੋਪਰਵਾਣ ਸੇਖ ਰਹਿਤ ਮਰਿਆ ਉਹਸ ਮਰਿਆਦਾ ਦੇ ਝੰਡੇ ਠਾਜੋ ਗੁਰਮਾਨ ਦਾ ਸਹਿਜ ਪਾਠ ਆਪ ਕਰੋ ਕਿਸੇ ਦੇਹਧਾਰੀ ਕਿਸੇ ਪਖੰਡੀ ਅੱਗੇ ਝੁਕਣ ਦੀ ਲੋੜ ਨਹੀਂ ਆਪਣੀ ਮਾਵਾ ਦੀ ਰਿਸਪੈਕਟ ਕਰੋ ਆਪਣੇ ਬਾਪੂ ਦੀ ਰਿਸਪੈਕਟ ਕਰੋ ਘਰ ਚ ਕੋ ਦਾਦਾ ਦਾਦੀ ਪਿਤਾ ਮਾਂ ਬੈਠੀ ਹੈ ਨਾ ਉਹਦੀ ਇੱਜ਼ਤ ਕਰੋ ਐਵੇਂ ਪਖੰਡੀਆਂ ਦੇ ਉੱਤੇ ਫੁੱਲਾਂ ਦੀ ਵਰਖਾ ਨਾ ਕਰੋ ਆਪਣੇ ਰਿਸ਼ਤੇ ਬਚਾਓ ਘਰ ਚ ਕੋ ਬਜ਼ੁਰਗ ਬੈਠਾ ਨਾ ਉਹਨੂੰ ਪਾਣੀ ਗਰਮ ਕਰਕੇ ਦਿਓ ਉਹਨੂੰ ਪੁੱਛੋ ਬਾਪੂ ਚਾਹ ਦਲੀਆ ਕੋ ਕੌਫੀ ਚਾਹੀਦੀ ਤੈਨੂੰ ਬਣਾ ਕੇ ਦਿਈਏ ਪਖੰਡੀਆਂ ਮਗਰ ਤੁਸੀਂ ਬਦਾਮਾਂ ਦੀਆਂ ਟਰੀਆਂ ਲੈ ਲੈ ਕੇ ਤੋਰੇ ਫਿਰਦੇ ਪਖੰਡੀ ਬਾਬੇ ਤੁਹਾਡੇ ਘਰਾਂ ਚ ਆਉਂਦੇ ਆ ਕਿਦਾਂ ਫੁੱਲ ਲੈ ਕੇ ਥਾ ਉਹਦੇ ਥਾਲ ਦੇ ਵਿੱਚ ਤੁਸੀਂ ਉਹਨੂੰ ਉੱਤੇ ਸੁੱੜ ਗਏ ਤੇ ਇਹ ਰਿਸਪੈਕਟ ਆਪਣੇ ਘਰ ਚ ਜਨਮ ਦੇਣ ਵਾਲੀ ਮਾਂ ਦੀ ਤੇ ਕਦੀ ਬਾਪੂ ਦੀ ਕੀਤੀ ਹੈ ਕਈ ਉਹਨੂੰ ਆਪਣੇ ਅੱਥੀ ਸੂਰ ਸਵਾ ਕੇ ਦਿੱਤਾ ਹੈ ਸਾਦਾ ਦੇ ਚੋਲੇ ਬਣਾ ਬਣਾ ਕੇ ਆਬ ਮੋਗੇ ਦੇ ਲਾਗੇ ਕਢੇੜਾ ਸੀ ਅੱਜ ਤੋਂ ਮੈਨੂੰ ਲੱਗਦਾ ਕਈ ਸਾਲ ਪਹਿਲਾਂ ਦੀ ਗੱਲ ਹੈ 8-10 ਸਾਲ ਪਹਿਲਾਂ ਦੀ ਗੱਲ ਹੈ ਸਿੱਖੀ ਲਹਿਰ ਦੇ ਅਸੀਂ ਸਮਾਗਮ ਕਰਨ ਗਏ ਸੀ ਬਾਬਾ ਮਰ ਚੁੱਕਾ ਹੈ ਤੇ ਉਹਦੇ ਚੋਲੇ ਪ੍ਰੈਸ ਕਰ ਕਰਕੇ ਟੰਗੇ ਹੋਏ ਨੇ ਕਮਾਲ ਦੀ ਗੱਲ ਤੁਸੀਂ ਵੇਖੋ ਤੇ ਸਾਨੂੰ ਉੱਥੇ ਇੱਕ ਸੇਵਾਦਾਰ ਕਹਿੰਦਾ ਆਓ ਜੀ ਤੁਹਾਨੂੰ ਬਾਬਾ ਜੀ ਦੇ ਦਰਸ਼ਨ ਕਰਾਈ ਅਸੀਂ ਜਰੂਰ ਅੰਦਰ ਗਏ ਤੇ ਬੈਠ ਲਗਾ ਅੰਦਰ ਸ਼ਹਿਰੇ ਤੇ ਤੌਲੀਆਂ ਤੇ ਅੰਦਰ ਕੁਰਤੀਆਂ ਟੰਗੀਆਂ ਹੋਈਆਂ ਚੋਲੇ ਤਰ੍ਹਾਂ ਤਰ੍ਹਾਂ ਦੇ ਰੰਗ ਬਰੰਗੇ ਕਢਾਈ ਵਾਲੇ ਟੰਗੇ ਹੋਏ ਜੁੱਤੀਆਂ ਲੱਕੀ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਪਈਆਂ ਹੈਗੇ ਬਾਬਾ ਜੀ ਕਿਥੇ ਕਹਿੰਦੇ ਉਹ ਤੇ ਚੜਾਈ ਕਰ ਚੁੱਕੇ ਦੇਖਿਆ ਫਿਰ ਆ ਕਸ਼ਰਾ ਤੌਲੀਆਂ ਕਿਦੇ ਹੱਸਦੇ ਕਹਿੰਦੇ ਜੀ ਉਹ ਤੇ ਇਸ਼ਨਾਨ ਕਰਨ ਵਾਸਤੇ ਬਾਬਾ ਜੀ ਫਿਰ ਆਉਂਦੇ ਆ ਰਾਤ ਨੂੰ ਕਸ਼ਰਾ ਤੌਲੀਆਂ ਦਾਤਣ ਰੱਖ ਦਿੱਤੀ ਐ ਸਵੇਰ ਨੂੰ ਵੇਖੀ ਜਾਂਦੇ ਇਥੇ ਕਸ਼ਰਾ ਗੱਲਾ ਹੋਇਆ ਹੁੰਦਾ ਸੇਵਾਦਾਰ ਨੂੰ ਅਸੀਂ ਪੁੱਛਿਆ ਮੈਂ ਕਿਹਾ ਸੱਚ ਦੱਸਿਓ ਇੱਕ ਕਸ਼ਰਾ ਗੱਲਾ ਕੌਣ ਕਰਦਾ ਕਹਿੰਦਾ ਜੀ ਮੈਂ ਕਰਦਾ ਸਵੇਰੇ ਮੈਂ ਕਸ਼ਰਾ ਗੱਲਾ ਕਰਦਾ ਤੌੜੀਆ ਵੀ ਮੈਂ ਗੱਲਾਂ ਕਰਕੇ ਇੱਥੇ ਟੰਗ ਦਿੰਦਾ ਹਾਂ ਹੁਣ ਲੱਜਾ ਤੁਸੀਂ ਮੋਗੇ ਲਾਗੇ ਡੇਰਾ ਹੈ ਜੇਕਰ ਉਹ ਸ਼ਾਕ ਉਹਦਾ ਸੰਪਰਕ ਕਰ ਲਿਓ ਅਸੀਂ 10 ਵੀ ਦੇਵਾਂਗੇ ਤੁਹਾਨੂੰ ਅਸੀਂ ਇੱਕ ਵਾਰੀ ਗਿਆ ਤੇ ਸਾਨੂੰ ਉੱਥੋਂ ਵਕੀਲ ਦਾ ਫੋਨ ਆ ਗਿਆ ਅਸੀਂ ਤੁਹਾਡੇ ਕੇਸ ਹੋਣ ਜਿਆ ਹੈ ਕਿ ਅਸੀਂ ਇਹਨਾਂ ਕੇਸਾਂ ਦੀ ਪਰਵਾਹ ਨਹੀਂ ਕਰਦੇ ਭਾਈ ਰੋਜ਼ ਨਿਜੜਦੇ ਹੁਜੇ ਕੇਸਾਂ ਨਾਲ ਹੁਹ ਅੰਦਾਜ਼ਾ ਲਾਓ ਤੁਸੀਂ ਸੋਚ ਲਿਓਗੇ ਨਾ ਸਿਰਫ ਅਨਪੜ ਲੋਕ ਇਹਨਾਂ ਚੁੰਗਲ ਵਿੱਚ ਜੇ ਉਦੋਂ ਇੱਕ ਵਕੀਲ ਦਾ ਸਾਨੂੰ ਫੋਨ ਆਇਆ ਸਮਝੋ ਪੜਿਆ ਲਿਖਿਆ ਵਰਗ ਵੀ ਇਹਨਾਂ ਦੇ ਚੁੰਗਲ ਵਿੱਚ ਫਸਿਆ ਹੋਇਆ ਹੈ ਰੱਬ ਜਾਣੇ ਉਹਨੂੰ ਉੱਥੇ ਬੋਟੀ ਪੈਂਦੀ ਹੋएगी ਪਰ ਅਸੀਂ ਪਰਵਾਹ ਨਹੀਂ ਕੀਤੀ ਅ ਜਦੋਂ ਉਹਨੇ ਸਾਨੂੰ ਇਹਦਾ ਕਿਹਾ ਕਿ ਕਰ ਲੋ ਪੀਸ ਅਸੀਂ ਇਹਨਾਂ ਗੱਲ ਦੀ ਪਰਵਾਹ ਨਹੀਂ ਕਰਦੇ ਤੇ ਮਰੇ ਹੋਏ ਸਾਧਾਂ ਦੇ ਚੋਲੇ ਜੁੱਤੀਆਂ ਖੁੰਡੀਆਂ ਉਹਦੇ ਜੁੱਤੀਆਂ ਪਈਆਂ ਹੋਈਆਂ ਮੋਗੇ ਦੇ ਲਾ ਗਿੱਡੇ ਦਾ ਹੁੰਦਾ ਜਿਾ ਤੁਸੀਂ ਆਪੇ ਲਾਓ ਵੀ ਸਾਡੇ ਸਮਾਜ ਦੇ ਹਾਲਾਤ ਕੀ ਨੇ ਤੇ ਤਰਣਾ ਨਹੀਂ ਤੁਹਾਡੇ ਅੱਗੇ ਚ ਬਚੋ ਇਹਨਾਂ ਡੇਰੇਵਾਦਾਂ ਤੋਂ ਪਖੰਡਵਾਦ ਤੋਂ ਬਚੋ ਇਹਦੇ ਚਰਨ ਘਾੜਦਾ ਇੱਕ ਬਾਬਾ ਸਾਹਮਣੇ ਆ ਗਿਆ ਪਤਾ ਨਹੀਂ ਅਸੀਂ ਪਤਾ ਨਹੀਂ ਕਿੰਨੇ ਹੋਰ ਬਾਬੇ ਇੱਥੇ ਹੋਣਗੇ ਅਸੀਂ ਤਾਂ ਮੈਂ ਤੇ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਵੀਡੀਓ 'ਚ ਬੋਲਿਆ ਸੀ ਡੀਐਨਏ ਟੈਸਟ ਕਰਾ ਲਓ ਜਿਹੜੇ ਇਹਨਾਂ ਡੇਰੇਆਂ ਦੀ ਖਾਖਾਂ ਦੇ ਫਿਰਦੇ ਅੱਧੇ ਜਵਾਕੇ ਨਸਾ ਦੇ ਨਿਕਲਨੇ ਤੇ ਕਈਆਂ ਨੇ ਪਿੱਟ ਸਿਆਪਾ ਪਾਇਆ ਤੂੰ ਸਾਡੇ ਮਹਾਪੁਰਖਾਂ ਬਾਰੇ ਇਦਾਂ ਕੋ ਬੋਲਿਆ ਮੈਂ ਕਿਹਾ ਮੈਂ ਕੋ ਗੱਲ ਥੋੜਾ ਬੋਲੇ ਜਾਂਦੇ ਹੋ ਤੁਸੀਂ ਉਸੇ ਭਾਈ ਭਾਈ ਜਾ ਕੇ ਬਾਬੇ ਦੇ ਅੱਗੇ ਮੱਥੇ ਟੇਕਦੇ ਆਓ ਵਾਪਸ ਪਰਤੋ ਇੱਕ ਕਹਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦੇ ਸਤਾਂਤ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰੋ ਤੇ ਬਾਕੀ ਜਿਹੜਾ ਸਾਨੂੰ ਅਨੰਦਰ ਕਹਿੰਦੇ ਆ ਨਾ ਸਾਨੂੰ ਇਹਨਾਂ ਗੱਲਾਂ ਦੀ ਕੋਈ ਪਰਵਾਹ ਨਹੀਂ ਫਿਰ ਤੁਹਾਡੇ ਵਰਗੇ ਲੋਕ ਤੇ ਬਾਬੇ ਕਬੀਰ ਨੂੰ ਵੀ ਕਹਿੰਦੇ ਹੋਣੇ ਜਿਹੜਾ ਬਾਬਾ ਕਬੀਰ ਜੀ ਕਹਿੰਦੇ ਨਾਲ ਇਕ ਗੱਜ ਸਾਢੇ ਤਿੰਨ ਤੇ ਤੋਤੀਆਂ ਤੇਰੇ ਪੈਨ ਤੱਕ ਜਦੋਂ ਬਾਬਾ ਕਬੀਰ ਜੀ ਕਹਿੰਦੇ ਹੋਣਗੇ ਐਸੇ ਸੰਤ ਨਾ ਮੋਕੋ ਭਾਵੈ ਤੇ ਜਿਹੜੇ ਇਹਨਾਂ ਦੇ ਕੋਲ ਜਾਂਦੇ ਹੋਣਗੇ ਉਹ ਤੇ ਬਾਬੇ ਕਬੀਰ ਨੂੰ ਨਿੰਦ ਕਹਿੰਦੇ ਹੋਣਗੇ ਪਰ ਬਾਬੇ ਕਬੀਰ ਨੇ ਪਰਵਾਹ ਨਹੀਂ ਕੀਤੀ ਉਹਨਾਂ ਨੇ ਜਦੋਂ ਹਮ ਇੱਕੋ ਇੱਕ ਕਰ ਜਾਣਿਆ ਤਬ ਲੋਕ ਕਹੇ ਦੁਖ ਮੰਗਿਆ ਹਮ ਆਪਣਾ ਤੇ ਆਪਣੀ ਪਤ ਖੋਈ ਹਮਰੋ ਖੋਜ ਪਤ ਪਰੇਮਤ ਕੋਈ ਅਸਦੀ ਜੀ ਗੱਲ ਕਹਿ ਦਿੱਤੀ ਕਿ ਭਾਈ ਅਸੀਂ ਇਹਨਾਂ ਗੱਲਾਂ ਦੀ ਪਰਵਾਹੀ ਤੇ ਇੱਕ ਨੂੰ ਜਾਣਦੇ ਆ ਤਾਨੂੰ ਤਕਲੀਫ ਹੁੰਦੀ ਹੋਈ ਜਾਵੇ ਸਾਨੂੰ ਇਸ ਗੱਲ ਦੀ ਕੋਈ ਪਰਵਾਹ ਨਹੀਂ ਰਹੀਂ ਤੇ ਆਪਣੀ ਪੂਰੀ ਪਾੜੀ ਜਿਹੜੀ ਸਾਡੀ ਸੰਗਤ ਭੈਣ ਭਰਾ ਵੀਰ ਸਾਡੇ ਭੈਣ ਭਰਾ ਸੁਣਦੇ ਬੇਨਤੀ ਕਰਦੇ ਵਾਪਸ ਆਜੋ ਭਾਈ ਮੋੜਾਓ ਗੁਰੂ ਦੇ ਸਾਥ ਨੂੰ ਸਾਨੂੰ ਕਈ ਐਦਾਂ ਦੇ ਵੀਰ ਮਿਲਦੇ ਆ ਜਿਹੜੇ ਕਈ ਕਈ ਸਾਲਾਂ ਦੇ ਡੇਰਿਆਂ ਨਾਲ ਜੁੜੇ ਸੀ ਅੰਦਰ ਦੇ ਰਾਜ ਦੱਸਦੇ ਅਸੀਂ ਦੱਸਣਾ ਨਹੀਂ ਚਾਹੁੰਦੇ ਸੱਚੀ ਗੱਲ ਹੈ ਉਹ ਕਹਿੰਦੇ ਵੀਰ ਜੀ ਅਸੀਂ ਛਾਲ ਮਾਰ ਕੇ ਉਸ ਦਰਦਲ ਤੋਂ ਬਾਹਰ ਆ ਗਏ ਤੇ ਆਓ ਹਿੰਦਤ ਕਰੋ ਇਹਨਾਂ ਪਖੰਡੀਆਂ ਕੋਲ ਕੋਈ ਨਹੀਂ ਹੈਗਾ ਡਰਨ ਦੀ ਲੋੜ ਨਹੀਂ ਗੁਰੂ ਦੀ ਬਾਣੀ ਖੁਦ ਪੜੋ ਤੇ ਇੱਕ ਚਰਨ ਘਾੜ ਬਾਬਾ ਨਹੀਂ ਪਤਾ ਨਹੀਂ ਐਦਾਂ ਦੇ ਕਿੰਨੇ ਬਾਬੇ ਹੋਰ ਵੀ ਹੋਣਗੇ ਜਿਹੜੇ ਸਮਾਜ ਦੇ ਵਿੱਚ ਗੰਦਗੀ ਫਲਾ ਰਹੇ ਆ ਤੇ ਆਓ ਰਲ ਕੇ ਇਸ ਗੰਦੀ ਨੂੰ ਸਾਫ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ